ਲਓ ਵੀ ਦੋਸਤੋ, ਆਪਾਂ ਨਾ ਦੋ ਚਾਰ ਡੀ ਅਮਾਈਨ ਸਾਲਟ ਕੀਤਾ ਸੀਗਾ ਅਠਵੰਜਾ ਪਰਸੈਂਟ ਵਾਲਾ ਝੋਨੇ ਤੇ ਕੱਖਾਂ ਵਾਸਤੇ। ਆਪਣੇ ਨਾ ਮੋਥਰਾ ਬਹੁਤ ਜ਼ਿਆਦਾ ਸੀਗਾ ਇਹਨਾਂ ਜਿਹੜੇ ਕਿਆਰੇ ਦੇ ਵਿੱਚ, ਇੱਕ ਤਾਂ ਇਹਦੇ ਵਿੱਚ ਤੇ ਇੱਕ ਆ ਨਾਲ ਲੱਗਵੇਂ ਚ, ਦੋ ਕਿਆਰਿਆਂ ਦੇ ਵਿੱਚ ਬਹੁਤ ਜ਼ਿਆਦਾ ਮੋਥਰਾ ਉੱਗ ਰਿਹਾ ਸੀਗਾ। ਤੇ ਵੈਸੇ ਤਾਂ ਆਪਾਂ ਪਾਈ ਵੀ ਸੀ, ਮੈਂ ਪਹਿਲਾਂ ਵੀ ਦੱਸਿਆ ਦਵਾਈ ਆਪਾਂ ਮੋਥਰੇ ਵਾਸਤੇ ਜਦੋਂ ਆਪਾਂ ਪਹਿਲਾ ਪਾਣੀ ਲਾਇਆ ਉਹਨੂੰ, ਹੋ ਸਕਦਾ ਵੀ ਉਹਨੇ ਨਹੀਂ ਕੰਮ ਕੀਤਾ ਜਾਂ ਸਾਡਾ ਪਾਉਣ ਦਾ ਆਪਣਾ ਤਾਂ ਪਾਉਣ ਦਾ ਤਰੀਕਾ ਗਲਤ ਹੋ ਸਕਦਾ। ਤੇ ਇਹ ਆਪਾਂ ਦੋ ਚਾਰ ਡੀ ਅਮਾਈਨ ਸਾਲਟ ਕੀਤਾ ਹੈਗਾ ਇਹਦੇ ਤੇ। ਇੱਥੇ ਤਾਂ ਆਪਾਂ ਜਿੱਥੇ ਹੁਣ ਆਪਾਂ ਖੜੇ ਆ ਨਾ, ਇੱਥੇ ਆ ਇੱਥੇ ਸੌ ਗ੍ਰਾਮ ਸੌ ਐਮ ਐਲ ਢੋਲੀ ਦੀ ਪਾਈ ਆਪਾਂ ਇੱਥੇ। ਆ ਨਾ ਸਾਥੋਂ ਪਾਂਤੀ ਵਿੱਚ ਰਹਿ ਗਈ, ਮੈਂ ਤੁਹਾਨੂੰ ਦੱਸ ਵੀ ਦਿੰਦਾ ਕਿੰਨਾ ਕੁ ਮੋਥਰਾ ਸੀਗਾ। ਆਹ ਦੇਖ ਲਿਓ ਤੁਸੀਂ ਇੱਥੇ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਇਹਨੂੰ। ਇੱਥੇ ਆਹ ਮੋਥਰਾ ਹੈ ਵਿਚਾਲੇ, ਇਹ ਨਾ ਸਪਰੇਅ ਵੱਜਣ ਕਰਨ ਨੂੰ ਥਾਂ ਰਹਿ ਗਿਆ। ਤੇ ਇਧਰਲੀ ਸਾਈਡ ਤੇ ਲਾ ਲਓ ਤੁਸੀਂ, ਆਹ ਦੇਖੋ ਮੱਚ ਗਿਆ ਨਾ ਸਾਰਾ ਇਹ। ਤੇ ਇਧਰਲੀ ਸਾਈਡ ਤੇ ਵੀ ਦਿਖਾਉਣਾ ਤੁਹਾਨੂੰ ਮੈਂ, ਇਹ ਵੀ ਮੱਚ ਗਿਆ ਸਾਰਾ। ਪਰ ਨਾਰਮਲ ਜਿਹੜੀਆਂ ਦੂਜੀਆਂ ਸਪਰੇਹਾਂ ਕਰਦੇ ਹੋ, ਕੋਈ ਫੰਗੀਸਾਈਡ ਕਰਤਾ ਆਪਾਂ ਝੋਨੇ ਤੇ ਜਾਂ ਕਣਕ ਤੇ, ਜਾਂ ਕੋਈ ਆਪਾਂ ਸੁੰਡੀ ਵਾਲੀ ਕਰਤੀ, ਕੋਈ ਵੀ ਦਵਾਈ ਕਰਦੇ ਹੋ, ਉਹ ਆਪਾਂ ਉੱਤੇ ਪਾ ਦਿੰਦੇ ਨਾ, ਉਹ ਪੱਤਿਆਂ ਤੇ ਪੈ ਜੇ ਤਾਂ ਹੋ ਜਾਂਦਾ। ਪਰ ਇਹਦੇ ਨਾਲ ਕੀ ਹੁੰਦਾ ਨਾ, ਇਹਦੇ ਜਿਹੜੀ ਹਰਬੀਸਾਈਡ ਦਵਾਈ ਆਪਾਂ ਕਰਦੇ ਆ, ਇਹ ਬਿਲਕੁਲ ਹੌਲੀ ਆਰਾਮ ਨਾਲ ਤੁਰੋਗੇ ਨਾ ਤੁਹਾਨੂੰ ਫੇਰ ਇਹਨੇ ਪ੍ਰੋਪਰ ਰਿਜ਼ਲਟ ਦੇਣਾ। ਜੇ ਤੁਸੀਂ ਕਾਹਲ ਦੇ ਨਾਲ ਟੱਪ ਜਾਓਗੇ ਨਾ, ਕਈ ਵਾਰੀ ਆਪਾਂ ਘੁਮਾ ਦਿੰਦੇ ਆ ਢੋਲੀ ਐਸ ਲੋਟ, ਬਾਂਹ ਐ ਘੁਮਾਈ ਜਾਂਦੇ ਆ ਐਸ ਲੋਟ ਇੱਕ ਲਗਾਤਾਰ, ਤਾਂ ਉਹ ਕੰਮ ਨਹੀਂ ਕਰਦੀ। ਸਾਡੇ ਵੀ ਉਹੀ ਫਰਕ ਪਿਆ ਹੈਗਾ, ਕਿਉਂਕਿ ਸਾਡਾ ਬੰਦਾ ਜਿਹੜਾ ਸਪਰੇਅ ਕਰਨ ਵਾਲਾ ਸੀਗਾ ਉਹ ਤੇਜ਼ ਤੁਰਿਆ ਹੈਗਾ, ਤੇ ਜਿੱਥੇ ਉਹਨੇ ਵਧੀਆ ਸਮਾਰ ਕੇ ਟਿਕਾ ਕੇ ਪਾਤੀ ਨਾ, ਉਹ ਦੇਖੋ ਉੱਥੇ ਉਹਨੇ ਸਾਰਾ ਮੋਥਰਾ ਸੀਗਾ ਜਿਹੜਾ ਉਹ ਸਾਰਾ ਮਾਰਤਾ। ਤੇ ਮੈਂ ਜਿਸ ਦਿਨ ਦੋ ਚਾਰ ਡੀ ਸਪਰੇਅ ਕਰੀ ਹੈ ਉਸ ਦਿਨ ਵੀ ਵੀਡੀਓ ਪਾਈ ਸੀਗੀ। ਉਸ ਤੋਂ ਬਾਅਦ ਮੈਂ ਇਟਸਿਟ ਦੀ ਵੀਡੀਓ ਦਿਖਾਈ ਸੀ, ਮੈਂ ਇਟਸਿਟ ਤੇ ਬਹੁਤ ਛੇਤੀ ਇਹਨੇ ਕੰਮ ਕਰਨਾ ਸ਼ੁਰੂ ਕਰਤਾ ਸੀ, ਮੋਥਰੇ ਥੋੜਾ ਲੇਟ ਕਰਦੀ ਹੈਗੀ। ਤੇ ਇੱਕ ਭਰਾ ਨੇ ਵਿੱਚ ਕਮੈਂਟ ਕਰਿਆ ਸੀ, ਕਹਿੰਦਾ ਮੈਂ ਨਾ ਢਾਈ ਸੌ ਐਮ ਐਲ ਕਿੱਲੇ ਦੀ ਪਾਈ ਸੀਗੀ, ਕਹਿੰਦਾ ਸਾਡਾ ਝੋਨਾ ਤਾਂ ਜਮੇ ਜੱਦਤਾ ਸੀ ਇਹਨੇ, ਜਮਾ ਰਗੜਤਾ। ਤੇ ਮੈਂ ਤੁਹਾਨੂੰ ਦੱਸਦਾ ਵੀ ਇੰਨਾ ਥਾਵਾਂ ਦੇ ਵਿੱਚ ਤਾਂ ਮੈਂ ਇੱਧਰ ਤਾਂ ਸੌ ਗ੍ਰਾਮ ਢੋਲੀ ਦੀ ਪਾਈ ਹੈ ਤੇ ਵਿਚਾਲੇ ਸਵਾ ਸੌ ਗ੍ਰਾਮ ਢੋਲੀ ਦੀ ਪਾਈ। ਤੇ ਜਿਹੜੀ ਢੋਲੀ ਅਸੀਂ ਪਹਿਲੀ ਵਾਰੀ ਚੱਕੀ ਸੀ ਨਾ, ਸਟਾਰਟਿੰਗ ਕੀਤੀ ਸੀਗੀ ਇੱਥੇ, ਮੈਂ ਤੁਹਾਨੂੰ ਆਹ ਜਗ੍ਹਾ ਤੇ ਦਿਖਾਉਣਾ ਹੈਗਾ। ਇੱਥੇ ਨਾ ਦੋਸਤੋ ਅਸੀਂ ਸੌ ਆਹ ਡੇਢ ਸੌ ਐਮ ਐਲ ਢੋਲੀ ਦੀ ਪਾਈ ਹੈ। ਸਾਡੇ ਕਿਤੇ ਵੀ ਝੋਨੇ ਨੂੰ ਕੋਈ ਵੀ ਨੁਕਸਾਨ ਨਹੀਂ ਕੀਤਾ ਇਹਨੇ, ਕੱਲਾ ਮੋਥਰਾ ਮੱਚਿਆ ਪਿਆ ਹੈਗਾ। ਮੈਂ ਤੁਹਾਨੂੰ ਮੈਂ ਨੇੜੇ ਵੀ ਦਿਖਾ ਦੇਣਾ, ਆ ਜਿਹੜਾ ਮੋਥਰੇ ਦੇ ਬੂਝੇ ਆ ਨਾ, ਉਹ ਤਾਂ ਮੱਚ ਗਏ, ਝੋਨੇ ਨੂੰ ਕੋਈ ਨੁਕਸਾਨ ਨਹੀਂ ਕਰਿਆ ਇਹਨੇ, ਕੋਈ ਝੋਨਾ ਪੀਲਾ ਨਹੀਂ ਪਿਆ, ਕੋਈ ਝੋਨਾ ਉੱਤੋਂ ਨਹੀਂ ਮੱਚਿਆ। ਤੇ ਮੈਂ ਉਸ ਭਰਾ ਨੂੰ ਕਹਿਣਾ ਵੀ ਭਰਾਵਾ ਹੋ ਸਕਦਾ ਤੇਰਾ ਕੋਈ ਤੂੰ ਦਵਾਈ ਉਹਦੇ ਵਿੱਚ ਰਲਾ ਮਲਾ ਕਰ ਲਈ ਹੋਵੇ ਜਾਂ ਕੁਝ ਹੋਰ ਕਰ ਲਿਆ ਹੋਵੇ, ਇਹ ਹੋ ਸਕਦਾ ਤੂੰ ਅਠੱਤੀ ਪਰਸੈਂਟ ਕਰ ਲਈ ਹੋਵੇ। ਮੈਨੂੰ ਅਠੱਤੀ ਪਰਸੈਂਟ ਦਾ ਨਹੀਂ ਪਤਾ ਵੀ ਉਹ ਕਿਵੇਂ ਕਰਦੀ ਹੈਗੀ। ਮੈਂ ਦੋ ਚਾਰ ਡੀ ਅਮਾਈਨ ਸਾਲਟ ਜਿਹੜਾ ਅਠਵੰਜਾ ਪਰਸੈਂਟ ਆਉਂਦੀ ਹੈ ਉਹ ਕੀਤੀ ਹੈ। ਇਹ ਸਾਢੇ ਤਿੰਨ ਸੌ ਰੁਪਏ ਦਾ ਲੀਟਰ ਹੈ, ਢਾਈ ਕਿੱਲਿਆਂ ਦੇ ਵਿੱਚ ਪਾ ਜਾਂਦਾ। ਆਮ ਡੋਜ਼ ਇਹਦੀ ਚਾਰ ਸੌ ਰੁਪਿਆ, ਚਾਰ ਸੌ ਐਮ ਐਲ ਕਿੱਲੇ ਦੀ ਡੋਜ਼ ਹੈ ਇਹਦੀ। ਪਰ ਅਸੀਂ ਇਹ ਮੰਨੋ ਵੀ ਅਸੀਂ ਅੱਧਾ ਲੀਟਰ ਹੀ ਪਾਤਾ ਕਿੱਲੇ ਦਾ, ਕਿਉਂਕਿ ਪੰਜ ਢੋਲੀਆਂ ਸਾਡੇ ਲੱਗ ਗਈਆਂ ਸੀਗੀਆਂ। ਸੌ ਐਮ ਐਲ ਵੀ ਲਾਈਏ ਤਾਂ ਪੰਜ ਸੌ ਐਮ ਐਲ ਪੈ ਗਈ। ਅਸੀਂ ਦੋ ਕਿੱਲਿਆਂ ਦੇ ਵਿੱਚ ਹੀ ਲੀਟਰ ਪਾਇਆ ਉਹਦਾ, ਇੱਕ ਸੌ ਪਚੱਤਰ ਰੁਪਏ ਕਿੱਲਾ ਪਈ ਹੈ। ਤੇ ਜੇ ਆਪਾਂ ਸਨਰਾਈਜ਼ ਲਿਆਵਾਂਗੇ ਬਾਇਰ ਦੀ, ਉਹ ਪੈਂਦੀ ਹੈ ਪੰਜ ਸੌ ਦੇ ਲਗਭਗ ਕਿੱਲਾ, ਤੇ ਜਿਹੜੀ ਹੈਗੀ ਹੈਗੀ ਕੌਂਸਲਿਨ ਐਕਟਿਵ, ਉਹ ਤਾਂ ਬਾਰਾਂ ਸੌ ਰੁਪਏ ਦੇ ਲਗਭਗ ਕਿੱਲਾ ਪੈ ਜਾਂਦੀ ਹੈਗੀ। ਤੇ ਜੇ ਤੁਸੀਂ ਇਸ ਦਵਾਈ ਨੂੰ ਵੀ ਆਰਾਮ ਨਾਲ ਟਿਕਾ ਕੇ ਕਰਦੇ ਹੋਗੇ ਤਾਂ ਰਿਜ਼ਲਟ ਤੁਹਾਨੂੰ ਇਹਦਾ ਵੀ ਮਿਲ ਜਾਣਾ ਹੈਗਾ। ਇਹ ਨਹੀਂ ਹੈਗਾ ਵੀ ਇਹਦਾ ਰਿਜ਼ਲਟ ਨਹੀਂ ਮਿਲਦਾ ਤੁਹਾਨੂੰ। ਮਹਿੰਗੀ ਦਵਾਈ ਦਾ ਆਪਾਂ ਨੂੰ ਇਹ ਹੋ ਜਾਂਦਾ, ਜਦੋਂ ਆਪਾਂ ਮਹਿੰਗੀ ਦਵਾਈ ਲਿਆਉਣੇ ਆ ਨਾ, ਵੀ ਯਾਰ ਦਵਾਈ ਆਪਾਂ ਮਹਿੰਗੀ ਲਈ ਆ, ਆਪਾਂ ਇਹਨੂੰ ਸ਼ੌਂਕ ਨਾਲ ਕਰੀਏ। ਸਸਤੀ ਦਵਾਈ ਵਾਲੇ ਪਾਸੇ ਨਾ ਥੋੜਾ ਜਿਹਾ ਆਪਾਂ ਜਦੋਂ ਸਪਰੇਅ ਕਰਦੇ ਆਂਗੇ, ਕੋਈ ਵੀ ਆ, ਚਾਹੇ ਮੈਂ ਆਪਣੇ ਤੇ ਹੀ ਲਾਉਣਾ ਹੈਗਾ, ਉਹ ਥੋੜਾ ਜਿਹਾ ਆਪਾਂ ਐਂ ਹੁੰਦਾ ਯਾਰ ਕੋਈ ਆਪਣੇ ਆਪ ਨੂੰ ਵੀ ਇਤਬਾਰ ਜਿਹਾ ਨਹੀਂ ਰਹਿੰਦਾ ਉਹਦਾ ਵੀ ਯਾਰ ਪਤਾ ਨਹੀਂ ਇਹ ਕੰਮ ਕਰੂਗੀ ਕਿ ਨਹੀਂ ਕਰੂਗੀ। ਤੇ ਪਰ ਜਦੋਂ ਤੁਸੀਂ ਝੋਨਾ ਜਦੋਂ ਤੁਸੀਂ ਸਪਰੇਅ ਕਰਨੀ ਹੈ, ਉਦੋਂ ਵਾਹਣ ਗਿੱਲਾ ਚਾਹੀਦਾ ਤੇ ਇਹਦੇ ਵਿੱਚ ਪਾਣੀ ਨਹੀਂ ਚਾਹੀਦਾ, ਤੇ ਦੋ ਦਿਨ ਉਦੋਂ ਮਗਰੋਂ ਤੁਸੀਂ ਝੋਨੇ ਦੇ ਵਿੱਚ ਪਾਣੀ ਨਾ ਪਾਇਓ, ਬੰਪਰ ਰਿਜ਼ਲਟ ਆਊਗਾ। ਆਰਾਮ ਨਾਲ ਟਿਕਾ ਕੇ ਸਪਰੇਅ ਕਰਿਓ, ਹੋ ਸਕੇ ਤਾਂ ਆਪ ਕਰੋ, ਜੇ ਬੰਦੇ ਤੇ ਕਰਾਉਣੇ ਤਾਂ ਕੋਲੇ ਖੜ ਕੇ ਕਰਾਇਓ। ਠੀਕ ਹੈ ਜੀ, ਜਿਹੜਾ ਵਧੀਆ ਤੁਹਾਡੇ ਸਪਰੇਅ ਕਰਦਾ ਹੋਇਆ ਉਹ ਤੋਂ ਕਰਵਾਇਓ, ਜੇ ਆਪ ਕਰਦੇ ਹੋ ਤਾਂ ਬਾਹਲਾ ਬੈਟਰ ਹੈਗਾ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਾ। ਝੋਨੇ ਤੇ ਬਾਈ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਨਰਮੇ ਵਾਲੇ ਭਰਾ ਪੁੱਛਦੇ ਸੀਗੇ ਵੀ ਯਾਰ ਇੱਕ ਬਈ ਨੇ ਕੰਟੈਕਟ ਕੀਤਾ ਬਾਈ, ਕਹਿੰਦਾ ਕਿਉਂ ਵੀਡੀਓ ਪਾ ਰੱਖੀ ਹੈ, ਕਹਿੰਦਾ ਨਰਮੇ ਵਾਲਿਆਂ ਨੂੰ ਨਰਮੇ ਰਗੜੇ ਜਾਣਗੇ। ਮੈਂ ਨਰਮੇ ਵਾਲਿਆਂ ਵਾਸਤੇ ਫੇਰ ਵੀ ਕਹਿਣਾ, ਮੇਰੇ ਹਿਸਾਬ ਦੇ ਨਾਲ ਅਠਵੰਜਾ ਪਰਸੈਂਟ ਕੁਛ ਕਰਦੇ ਹੀ ਨਹੀਂਗੀ, ਪਰ ਫੇਰ ਵੀ ਜੇ ਭਰਾਵਾ ਤੁਹਾਡੇ ਏਰੀਏ ਦੇ ਵਿੱਚ ਨਰਮਾ ਲੱਗਿਆ, ਤੁਹਾਡੇ ਨੇੜੇ ਨਰਮਾ ਲੱਗਿਆ, ਤਾਂ ਤੁਸੀਂ ਇਹਨੂੰ ਨਾ ਕਰੋ, ਤੁਸੀਂ ਫਿਰ ਸਨਰਾਈਜ਼ ਕਰ ਲਓ ਜੇ ਤੁਹਾਡੇ ਮੋਥਰਾ ਹੈਗਾ ਤਾਂ, ਤੇ ਜਾਂ ਤੁਸੀਂ ਦੂਜੀ ਕਰ ਲਓ, ਕੌਂਸਲ ਐਕਟਿਵ ਆਉਂਦੀ ਆ ਉਹ ਕਰ ਲਓ ਭਾਈ, ਜੇ ਤੋਂ ਮੋਥਰੇ ਦੇ ਨਾਲ ਹੋਰ ਕੱਖ ਹੈ, ਕਿਉਂਕਿ ਜਿਹੜੀ ਸਨਰਾਈਜ਼ ਆ ਉਹ ਇਕੱਲਾ ਮੋਥਰਾ ਮਾਰਦੀ ਹੈ, ਤੇ ਜੇ ਤੁਹਾਡੇ ਇਟਸੈਟ ਹੈ, ਤਾਂਦਲਾ ਜਾਂ ਕੋਈ ਹੋਰ ਛੋਟਾ ਕੱਖ ਹੈ ਨਾਲ, ਤਾਂ ਉਹਨੂੰ ਉਹ ਕੌਂਸਲ ਐਕਟਿਵ ਮਾਰ ਦਿੰਦੀ ਹੈਗੀ, ਉਹ ਕਰ ਲਓ ਭਰਾਵਾ। ਦੇਖੋ ਸਾਡੇ ਤਾਂ ਇੱਥੇ ਨਰਮਾ ਹੈ ਨਹੀਂ ਕਿਸੇ ਦੇ ਵੀ, ਸਾਡੇ ਤਾਂ ਜ਼ਿਆਦਾਤਰ ਝੋਨਾ ਹੀ ਹੈ, ਨੇੜੇ ਤੇੜੇ ਕਿਸੇ ਦੇ ਕੋਈ ਨਰਮਾ ਨਹੀਂ ਹੈਗਾ। ਤੇ ਪਰ ਮੈਨੂੰ ਦਿੱਕਤ ਜ਼ਿਆਦਾ ਇਹ ਦੋ ਕੁ ਕਿੱਲਿਆਂ ਦੇ ਵਿੱਚ ਹੀ ਆਈ ਸੀਗੀ, ਤੇ ਵੈਸੇ ਤਾਂ ਮੈਂ ਹੁਣ ਸਾਰੇ ਵਾਹਣ ਤੇ ਰਿਪੀਟ ਕਰਨ ਲੱਗ ਗਿਆ ਦਵਾਈ, ਕਿਉਂਕਿ ਕਿਤੇ ਕਿਤੇ ਮੋਥਰਾ ਹੈਗਾ, ਮਤਲਬ ਜਿੰਨਾ ਇਹਨਾਂ ਕਿਆਰਿਆਂ ਦੇ ਵਿੱਚ ਸੀਗਾ ਇੰਨਾ ਨਹੀਂ ਹੈਗਾ, ਪਰ ਹੈਗਾ ਜ਼ਰੂਰ ਹੈ। ਸੋ ਇਹ ਮੈਂ ਤੁਹਾਨੂੰ ਰਿਜ਼ਲਟ ਦਿਖਾਇਆ। ਚੰਗੀ ਲੱਗੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।